ਆਉਣਾ ਜਾਣਾ ਵੱਖ-ਵੱਖ ਦੇਸ਼ਾਂ ਦੇ ਵਿੱਚ, ਉਹ ਤਾਂ ਉਹਨਾਂ ਵੱਲੋਂ ਹੁੰਦੀ ਹੈ ਨਾ?
ਨਹੀਂ ਵੀਰੇ, ਉਹ ਸਾਰਾ ਖਰਚਾ ਮੈਂ ਆਪਣੀ ਜੇਬ 'ਚੋਂ ਕਰਦਾ। ਮੇਰੀ ਇੱਕ ਸੰਸਥਾ ਹੈ ਜਿਹਨੇ ਮੈਨੂੰ ਅਡਾਪਟ ਕਰਿਆ ਹੋਇਆ।
ਜੀ।
ਤੇ ਕੁਝ ਹੱਦ ਤੱਕ ਉਹ ਕਰਦੀਆਂ ਨੇ, ਜਿਵੇਂ ਏਅਰ ਟਿਕਟਸ ਹੋ ਗਈਆਂ।
ਜਿੱਦਾਂ ਤੁਸੀਂ ਬਾਹਰ ਖੇਡਣ ਜਾਂਦੇ ਹੋ, ਜੀ। ਇਹ ਸਾਰਾ ਖਰਚਾ ਤੁਸੀਂ ਆਪ ਚੱਕਦੇ ਹੋ?
ਆਪ ਚੱਕਦਾ ਮੈਂ।
ਨਹੀਂ, ਇਹ ਜਿਹੜੀ ਆਪਣੀ ਡਿਪਾਰਟਮੈਂਟ ਆ ਖੇਡਾਂ ਵਾਲਾ, ਇਹ ਨਹੀਂ ਚੱਕਦਾ?
ਨਹੀਂ ਵੀਰੇ।
ਇਹ ਤਾਂ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਵੀਰੇ।
1 ਰੁਪਈਆ ਅਜੇ ਤੱਕ ਹੈਲਪ ਨਹੀਂ ਹੋਈ।
ਕਿਉਂ?
ਮੈਂ ਖਿਡਾਰੀ ਬੈਠਾ, ਹਾਂ। ਲਾਈਵ ਕਹਿ ਰਿਹਾ, ਹਾਂ। ਮੈਨੂੰ ਅੱਜ ਤੱਕ 1 ਰੁਪਏ ਦੀ ਹੈਲਪ ਨਹੀਂ ਹੋਈ ਪੰਜਾਬ ਗੌਰਮੈਂਟ ਵੱਲੋਂ।
ਉਹ ਕਿੱਡੀ ਮਾੜੀ ਗੱਲ ਹੈ ਇਹ, ਇੱਕ ਬੰਦਾ ਆਪਣੇ ਦੇਸ਼ ਲਈ ਖੇਡ ਰਿਹਾ ਤੇ ਆਪਣੇ ਦੇਸ਼ ਲਈ ਗੋਲਡ ਮੈਡਲ ਲੈ ਕੇ ਆ ਰਿਹਾ ਆਪਣੇ ਦੇਸ਼ ਲਈ, ਤੇ ਆਪਣਾ ਡਿਪਾਰਟਮੈਂਟ ਉਹਨੂੰ ਸਪੋਰਟ ਨਹੀਂ ਕਰ ਰਿਹਾ। ਇਹ ਵੀਰੇ ਇਦਾਂ ਹੀ ਆ ਉਰੇ ਸਿਸਟਮ ਆਪਣੇ। ਬੰਦਾ ਨਾ ਜਦੋਂ ਬਾਅਦ ਚੋਂ ਵਾਇਰਲ ਹੋ ਜਾਂਦਾ, ਫੇਰ ਸਾਰੇ ਪਿੱਛੇ ਪਿੱਛੇ ਆਉਣਗੇ ਵੀ।
ਜੀ, ਜੀ। ਦੇਖੋ, ਚਲੋ। ਪਤਾ ਕੀ ਵੀਰੇ, ਰੱਬ ਤੋਂ ਡਰਨਾ ਚਾਹੀਦਾ।
ਬਿਲਕੁਲ।
ਲਾਈਫ ਦਾ ਕੁਝ ਨਹੀਂ ਪਤਾ। ਜੇ ਰੱਬ ਨੇ ਤੁਹਾਨੂੰ ਲਾਈਫ ਦਿੱਤੀ ਹੈ, ਤਾਂ ਉਹਨੂੰ ਇਹੋ ਜਿਹੀ ਬਣਾਓ ਕਿ ਲੋਕਾਂ ਦੇ ਕੰਮ ਆਵੇ।
ਬਿਲਕੁਲ।
ਤਾਂ ਮੇਰੀ ਲਾਈਫ, ਮੈਂ ਆਪਣੀ ਸਾਰੀ ਲਾਈਫ ਪੰਜਾਬ ਦੇ ਨਾਮ ਕਰਤੀ।
ਬਿਲਕੁਲ।
ਈਵਨ ਅਮਰੀਕਾ ਦੇ ਵਿੱਚ ਮੈਨੂੰ, ਅਮਰੀਕਾ ਵਰਗੀ ਧਰਤੀ ਮੈਂ ਛੱਡ ਕੇ ਮੈਂ ਪੰਜਾਬ ਦੀ ਸੇਵਾ ਕਰ ਰਿਹਾ।
ਤੁਹਾਨੂੰ ਆਫਰ ਆਈ ਉੱਧਰੋਂ ਵੀ ਭਾਈ ਸਾਡੇ ਵੱਲੋਂ ਖੇਡ?
ਹਾਂ, ਮੈਨੂੰ ਪਹਿਲੇ ਹੰਗਰੀ ਤੋਂ ਆਫਰ ਆਇਆ ਸੀਗਾ।
ਹੰਗਰੀ ਤੋਂ?
ਹਾਂ, ਯੂਰਪ ਤੋਂ।
ਅੱਛਾ, ਤੁਸੀਂ
ਮੈਂ ਛੱਡਤਾ, ਮੈਂ ਕਿਹਾ ਨਹੀਂ।
ਕਿਉਂ?
ਮੈਨੂੰ ਆਇਰਲੈਂਡ ਤੋਂ ਆਫਰ ਆਇਆ ਸੀ, ਮੈਂ ਛੱਡਤਾ, ਮੈਂ ਕਿਹਾ ਨਹੀਂ।
ਸਿਰਫ ਆਪਣੀ ਧਰਤੀ ਲਈ?
ਮੈਂ ਵੀਰੇ, ਮੈਨੂੰ ਕੋਈ ਪੈਸੇ ਨਾਲ ਪਿਆਰ ਨਹੀਂ ਹੈ। ਮੈਨੂੰ ਇਸ ਧਰਤੀ ਨਾਲ ਪਿਆਰ ਹੈ, ਇਸ ਬੋਲੀ ਨਾਲ ਪਿਆਰ ਹੈ। ਮੈਨੂੰ ਇੱਥੇ ਦੇ ਭੋਲੇ ਭਾਲੇ ਲੋਕਾਂ ਨਾਲ ਪਿਆਰ ਹੈ, ਜਿਨ੍ਹਾਂ ਦੇ ਘਰ ਵਗ ਜਾਓ ਨਾ, ਅਗਲਾ ਚਾਹ ਪਾਣੀ ਪੁੱਛੇ ਬਿਨਾਂ ਛੱਡਦਾ ਨਹੀਂ। ਮੈਨੂੰ ਉਹ ਲੋਕਾਂ ਦਾ ਪਿਆਰ ਹੈ ਜਿਹੜੇ ਅੱਜ ਗਰੀਬ ਨੇ, ਗੇਮ ਕਰਨਾ ਚਾਹੁੰਦੇ ਨੇ, ਜਿਨ੍ਹਾਂ ਕੋਲ ਪੈਸਾ ਨਹੀਂ ਹੈ, ਉਹਦੇ ਲਈ ਧਰਮ ਖੜਾ।
ਨਹੀਂ, ਪਰ ਫਿਰ ਵੀ ਤੁਸੀਂ ਜੋ ਨਾਮ ਕਮਾਇਆ, ਨਾਮ ਬਣਾਇਆ, ਤੁਸੀਂ ਆਪਣੇ ਦਮ ਤੇ ਬਣਾਇਆ, ਬਿਨਾਂ ਕਿਸੇ ਡਿਪਾਰਟਮੈਂਟ ਦੀ ਜਾਂ ਉਹਦੀ ਹੈਲਪ ਤੋਂ।
ਕਿਸੇ ਸਰਕਾਰੀ ਹੈਲਪ ਨਹੀਂ ਕਰੀ, ਕਿਸੇ ਨੇ ਵੀ ਨਹੀਂ ਕਰੀ।
ਓਕੇ, ਫਿਰ ਜਦੋਂ ਤੁਸੀਂ ਖੇਡਣ ਜਾਂਦੇ ਹੋ, ਵਾਈਲ ਟਰੈਵਲਿੰਗ, ਇਕੱਲੇ ਹੀ ਜਾਂਦੇ ਹੋ ਜਾਂ ਤੁਹਾਡੇ ਨਾਲ ਕੋਈ ਸਾਥੀ ਹੁੰਦਾ?
ਨਹੀਂ ਵੀਰੇ, ਇਹ ਵੀ ਮੈਂ ਤੁਹਾਨੂੰ ਦੱਸਦਾ।
ਹਾਂ।
ਮੈਂ ਆਪਣੇ ਪੰਜਾਬ ਦਾ ਇਕੱਲਾ ਹੀ ਟਰੈਵਲਰ ਹਾਂ, ਡਿਸੇਬਲ ਟਰੈਵਲਰ, ਜਿਹਨੇ ਇੰਨੀ ਕੰਟਰੀਆਂ 'ਚ ਇਕੱਲਾ ਹੀ ਟਰੈਵਲ ਕਰਿਆ।
ਪੰਜਾਬ ਦਾ ਇਕੱਲਾ ਟਰੈਵਲਰ?
ਹਾਂ।
ਓਕੇ।
ਜੀ, ਹੈਂਡੀਕੈਪ ਹੋਣ ਦੇ ਬਾਵਜੂਦ ਜੀ। ਮੈਂ ਕਈ ਇੰਟਰਨੈਸ਼ਨਲ ਟੂਰ ਕਰੇ ਨੇ।
ਓਕੇ।
ਮੈਂ ਇਕੱਲਾ ਹੀ ਜਾਂਦਾ, ਮੈਂ ਕਿਸੇ ਦੀ ਹੈਲਪ ਤੇ ਨਹੀਂ ਜਾਂਦਾ, ਕਿਉਂਕਿ ਵੀਰੇ ਜੇ ਮੈਂ ਅੱਜ ਹੈਲਪ ਲੈਣ ਲੱਗ ਗਿਆ ਆਪਣੇ ਨਾਲ, ਤਾਂ ਲਾਈਫ ਪਈ ਆ। ਬੰਦਾ ਇੱਕ ਵਾਰ ਮੈਨੂੰ ਹੈਲਪ ਕਰ ਦੂਗਾ, ਦੂਜੀ ਵਾਰ ਕਰ ਦੂਗਾ। ਕਰਨਾ ਖੁਦ ਪੈਣਾ ਵੀਰੇ, ਕਿਸੇ ਨੇ ਨਹੀਂ ਕਰਨਾ।
ਯਾਨੀ ਕਿ ਤੁਸੀਂ ਕਹਿ ਸਕਦੇ ਆ ਵੀ ਤੁਸੀਂ ਸਾਰੀ ਦੁਨੀਆ ਦੇ ਜਿੰਨੇ ਦੇਸ਼ ਨੇ